ਸਮਿਆਂ ਦੇ ਵਿੱਚ ਹਕੂਮਤ ਦੇ ਖਿਲਾਫ, ਮੈਂ ਸਮਝਦਾ, ਜਾਣਾ, ਆਪਣੀ ਜਾਨ ਨੂੰ ਗਵਾਉਣਾ ਔਰ ਹੱਥ ਧੋਣ ਦੇ ਮੁਤੱਲਕ ਸੀ। ਔਰ ਅਗਰ ਕਿਸੇ ਨੇ ਉਸ ਹਕੂਮਤ ਨੂੰ ਵਿਗਾੜਨਾ ਔਰ ਮਾਤਾ ਜੀ ਦਾ ਔਰ ਸਾਹਿਬਜ਼ਾਦਿਆਂ ਜੀ ਦਾ ਜੋ ਉਹਨਾਂ ਦਾ ਦੁੱਖ ਦੇਖ ਕੇ ਉਹਨਾਂ ਦੇ ਭੁੱਖਣ ਭਾਣੇ ਹੋਣ ਤੇ ਪਤਾ ਲੱਗਣਾ ਔਰ ਉਹਨਾਂ ਦੀ ਸੇਵਾ ਕਰਨੀ ਦੁੱਧ ਪਾਣੀ ਨਾਲ, ਔਰ ਮੈਂ ਸਮਝਦਾ ਉਸ ਮੁਗਲ ਹਕੂਮਤ ਨੂੰ ਇੱਕ ਵਿਗਾੜਨ ਦੇ ਤੁਲ ਸੀ। ਔਰ ਸ਼ਾਇਦ ਉਹਨਾਂ ਨੇ ਆਪਣੇ ਮਨ ਦਾ ਇਹ ਵਿਚਾਰ ਬਣਾ ਲਿਆ ਸੀ ਕਿ ਸਿੱਖ ਕੌਮ ਦੇ ਪ੍ਰਤੀ ਆਪਾਂ ਸ਼ਹੀਦੀਆਂ ਪ੍ਰਾਪਤ ਕਰਨੀਆਂ, ਕਿਉਂਕਿ ਵਜ਼ੀਰ ਖਾਨ ਦਾ ਐਲਾਨ ਸੀਗਾ ਕਿ ਅਗਰ ਇਹਨਾਂ ਬੱਚਿਆਂ ਦੀ ਜਾਂ ਮਾਤਾ ਜੀ ਦੀ ਅਗਰ ਕਿਸੇ ਨੇ ਮਦਦ ਕੀਤੀ ਤਾਂ ਉਹਨੂੰ ਕੋਹਲੂ ਵਿੱਚ ਪੀੜ ਦਿੱਤਾ ਜਾਏਗਾ। ਔਰ ਇਹ ਸਭ ਪਤਾ ਹੋਣ ਦੇ ਬਾਵਜੂਦ ਵੀ ਉਸ ਕੰਮ ਦੇ ਪ੍ਰਤੀ ਤੀਬਰਤਾ ਨਾਲ ਉਹਦੇ ਤੇ ਕੰਮ ਕਰਨਾ, ਮੈਂ ਸਮਝਦਾ ਇੱਕ ਕੋਈ ਰੱਬੀ ਰੂਹ ਹੋ ਸਕਦੀ ਹੈ ਜਿਹੜੇ ਇਸ ਕੰਮ ਨੂੰ ਜਿਨ੍ਹਾਂ ਨੇ ਨੇਪਰੇ ਚਾੜ੍ਹਿਆ, ਜਦ ਕਿ ਇੱਕੀ ਸੌ ਪਰਿਵਾਰ ਉਸ ਸਰਹੰਦ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਰਹਿ ਰਿਹਾ ਸੀ, ਪਰ ਕਿਸੇ ਨੇ ਵੀ ਐਸਾ ਬਹਾਦਰੀ ਭਰਾ ਭਰਿਆ ਜੋ ਕਦਮ ਨਹੀਂ ਚੱਕਿਆ। ਔਰ ਮੈਂ ਸਮਝਦਾ ਇਹ ਜੋ ਬਹਾਦਰੀ ਭਰਿਆ ਕਾਰਨਾਮਾ ਉਹ ਬਾਬਾ ਜੀ ਦੇ ਹਿੱਸੇ ਆਇਆ ਔਰ ਸਦਾ ਲਈ ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਦੇ ਨਾਮ ਦੇ ਨਾਲ ਅਮਰ ਸ਼ਹੀਦ ਜੁੜ ਗਿਆ। ਔਰ ਜਿਸ ਤਰ੍ਹਾਂ ਦੀ ਸ਼ਹੀਦੀ, ਸਤਸੰਗ ਜੀ, ਹੋਈ ਹੈ, ਔਰ ਆਪ ਸਭ ਜਾਣਦੇ ਹੋ, ਭਾਵੇਂ ਗੁਰੂ ਸਾਹਿਬ ਦਾ, ਦਸਮ ਪਾਤਸ਼ਾਹ ਦਾ ਕੋਈ ਸਾਨੀ ਨਹੀਂ ਹੋ ਸਕਿਆ, ਕਿਉਂਕਿ ਪੂਰਾ ਪਰਿਵਾਰ ਉਹਨਾਂ ਨੇ ਇਸ ਕੌਮ ਦੀ ਖਾਤਰ ਵਾਰ ਦਿੱਤਾ। ਔਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਵੀ ਮੈਂ ਸਮਝਦਾ ਪੂਰਾ ਪਰਿਵਾਰ, ਜਿਹੜੇ ਪੰਜ ਜੀ ਸਨ ਉਹ ਤਾਂ ਕੋਹਲੂ ਵਿੱਚ ਪੀੜੇ ਹੀ ਗਏ, ਪਰ ਉਹਨਾਂ ਦੇ ਪਿਤਾ ਜੀ ਭਾਈ ਹਰਾ ਸਿੰਘ ਜੀ, ਕਿਉਂਕਿ ਪਹਿਲੇ ਹਰਾ ਰਾਮ ਜੀ ਸੀ ਜੋ ਅੰਮ੍ਰਿਤ ਛਕ ਕੇ ਭਾਈ ਹਰਾ ਸਿੰਘ ਜੀ ਬਣੇ, ਉਹ ਗੁਰੂ ਸਾਹਿਬ ਲਈ ਜੋ ਕਿਲ੍ਹੇ ਦੇ ਵਿੱਚ ਰਸਦਾਂ ਵਸਦਾਂ ਲੈ ਕੇ ਜਾਂਦੇ ਸਨ, ਉਹਨਾਂ ਦਾ ਜਿੰਮਾ ਸੀ। ਔਰ ਉਹਨਾਂ ਦੀ ਸ਼ਹੀਦੀ ਉਸ ਟਾਈਮ ਹੋਈ ਜਦੋਂ ਗੁਰੂ ਸਾਹਿਬ ਨੇ ਆਪਣਾ ਜੋ ਪਹਿਲੇ ਜੋ ਖਜ਼ਾਨਾ, ਨਕਲੀ ਖਜ਼ਾਨਾ ਜੋ ਬਾਹਰ ਭੇਜਿਆ ਕਿ ਮੁਗਲ ਹਕੂਮਤ ਦੀ ਕੀ ਮਨਸ਼ਾ ਉਹ ਜਾਂਚ ਲਈ ਜਾਵੇ, ਉਸ ਖਜ਼ਾਨੇ ਦੀ ਲਿਜਾਣ ਲਈ ਸੇਵਾ ਜੋ ਭਾਈ ਹਰਾ ਸਿੰਘ ਜੀ ਔਰ ਹੋਰ ਸਿੰਘ ਕਰ ਰਹੇ ਸਨ, ਉਸ ਲੜਾਈ ਦੌਰਾਨ ਉਹਨਾਂ ਦੀ ਸ਼ਹੀਦੀ ਪ੍ਰਾਪਤ ਹੋਈ। ਔਰ ਉਹਨਾਂ ਦੇ ਭਾਈ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ, ਜੋ ਕਿ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਚਾਚਾ ਜੀ ਸਨ, ਪੰਜਾਂ ਪਿਆਰਿਆਂ ਚੋਂ ਆਪ ਸਭ ਨੂੰ ਪਤਾ ਹੈ, ਉਹਨਾਂ ਦਾ ਨਾਮ ਵੀ ਸ਼ਹੀਦਾਂ ਦੀ ਕਤਾਰ ਦੇ ਵਿੱਚ ਪੰਜਾਂ ਪਿਆਰਿਆਂ ਦੇ ਅੱਵਲ ਨੰਬਰ ਤੇ ਆਉਂਦਾ ਹੈ। ਸੋ ਅੱਜ ਆਪ ਸਾਰੇ ਉਹ ਸ਼ਹੀਦੀ ਦੇ ਪ੍ਰਤੀ ਨਤਮਸਤਕ ਹੋਣ ਲਈ ਪਹੁੰਚੇ ਹਾਂ। ਬੜਾ ਮਨ ਖੁਸ਼ ਹੋਇਆ ਕਿ ਅੱਜ ਲੁਧਿਆਣੇ ਦੇ ਰੁਝੇਵਿਆਂ ਭਰੀ ਜ਼ਿੰਦਗੀ ਨੂੰ ਆਪਾਂ ਥੋੜ੍ਹੀ ਦੇਰ ਲਈ ਵਿਰਾਮ ਕਰਕੇ ਅੱਜ ਇੱਥੇ ਪਹੁੰਚੇ ਹਾਂ ਉਸ ਸ਼ਹੀਦ ਨੂੰ ਨਤਮਸਤਕ ਹੋਣ ਲਈ। ਔਰ ਸਾਡੇ ਬਹੁਤ ਹੀ ਪਿਆਰੇ ਸ਼੍ਰੀ ਰਾਜ ਮਹਿਰਾ ਜੀ, ਜਿਨ੍ਹਾਂ ਦੇ ਨਕਸ਼ੇ ਕਦਮ ਤੇ ਅੱਜ ਸਾਰੇ ਪਰਿਵਾਰ ਨੂੰ ਇਕੱਠਾ ਹੋਣ ਦਾ ਮੌਕਾ ਮਿਲਿਆ। ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਗਲੀਆਂ ਵਿੱਚੋਂ ਲੰਘਿਆ ਕਰਾਂਗੇ ਤਾਂ ਸ਼ਾਇਦ ਮਨ ਨੂੰ ਇੱਕ ਭਾਵਨਾ ਮਨ ਦੇ ਵਿੱਚ ਜ਼ਰੂਰ ਭਾਰੂ ਹੋਵੇਗੀ ਕਿ ਇਸ ਗੁਰਦੁਆਰਾ ਸਾਹਿਬ ਲਈ ਜੋ ਕਮੇਟੀ ਨੇ ਉਪਰਾਲਾ ਕੀਤਾ, ਉਹ ਸਾਡੇ ਸਿਰ ਤੇ ਇੱਕ ਬਹੁਤ ਹੀ ਮੈਂ ਸਮਝਦਾ ਮਾਣ ਭਰਿਆ ਇੱਕ ਉਪਰਾਲਾ ਕੀਤਾ। ਔਰ ਮੈਂ ਇਸ ਕਮੇਟੀ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਜੀ, ਭੁਪਿੰਦਰ ਸਿੰਘ ਜੀ ਔਰ ਹੋਰ ਸਾਰੇ ਟਰਸਟੀ ਸੱਜਣ ਨੇ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਮੈਂ ਸਮਝਦਾ ਸਾਡੇ ਸਮਾਜ ਨੂੰ ਜੋ ਮਾਣ ਬਖਸ਼ਿਆ, ਉਹ ਯੁੱਗਾਂ ਯੁੱਗਾਂ ਤੱਕ ਸਾਡੇ ਇਸ ਸਮਾਜ ਦੇ ਰਿਣੀ ਰਹੂਗਾ। ਮੈਂ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਇਸ ਟਰਸਟ ਦਾ ਵੀ ਨਿੱਜੀ ਤੌਰ ਤੇ ਬਹੁਤ ਹੀ ਆਪਣੇ ਦਿਲੋਂ ਉਸ ਭਾਵਨਾ ਨਾਲ ਸਤਿਕਾਰ ਕਰਦਾ ਕਿ ਅਗਰ ਇਸੇ ਤਰ੍ਹਾਂ ਹੋਰ ਸਮਾਜ ਦੇ ਵਿੱਚੋਂ ਇਹਨਾਂ ਸ਼ਹੀਦਾਂ ਨੂੰ ਯਾਦ ਕਰਨ ਲਈ ਉਪਰਾਲਾ ਕੀਤਾ ਜਾਵੇ ਤਾਂ ਮੈਂ ਸਮਝਦਾ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਆਉਣ ਵਾਲੀ ਪੀੜ੍ਹੀ ਲਈ ਇੱਕ ਵਧੀਆ ਉਪਰਾਲਾ ਹੋਊਗਾ। ਮੈਂ ਆਪਣੇ ਵੱਲੋਂ, ਆਪਣੇ ਆਏ ਹੋਏ ਸਾਥੀਆਂ ਵੱਲੋਂ ਤੁਹਾਡੇ ਸਾਰੇ ਟਰਸਟ ਦਾ ਔਰ ਆਈਆਂ ਹੋਈਆਂ ਸੰਗਤਾਂ ਦਾ ਜੀ ਆਇਆਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਰਦਾਰ ਰਣਜੀਤ ਸਿੰਘ ਜੀ, ਮੁੱਖ ਸੇਵਾਦਾਰ ਗੁਰਦੁਆਰਾ ਸ਼੍ਰੀ ਸਿੰਘ ਸਭਾ ਮਾਇਆ ਨਗਰ ਤੋਂ।